ਮੈਨੂੰ ਨਹੀਂ ਲੱਗਦਾ ਵੀ ਹਜੇ ਤੱਕ ਲੋਕਾਂ ਨੂੰ ਇਹ ਸਮਝ ਆਈ ਹੈ ਵੀ ਇਹ ਪਰਚਾ ਦਿੱਤਾ ਕਾਹਦਾ ਹੈ।
ਜੀ।
ਉਹ ਇਹੀ ਵੱਡੇ ਵੱਡੇ ਕਲੇਮ ਕਰ ਰਹੇ ਨੇ ਵੀ ਮਗਰਮੱਛ ਫੜ ਲਿਆ ਜੀ, ਮਗਰਮੱਛ ਫੜ ਲਿਆ। ਵੀ ਭਾਈ ਮਗਰਮੱਛ ਦਾ ਨਾਂ ਵੀ ਦੱਸੋ ਕਿਹੜਾ ਮਗਰਮੱਛ ਹੈ। ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਆਹ ਕਰ ਦਾਂਗੇ, ਚੱਕ ਦਾਂਗੇ ਫੱਟੇ, ਐਂ ਕਰ ਦਾਂਗੇ, ਤੋੜ ਦਾਂਗੇ ਇਹਨਾਂ ਦੀ ਸਮਗਲਿੰਗ ਲਾਈਨ। ਅੱਛਾ, ਨਾਂ ਓਮ ਨਹੀਂ ਲੈਂਦੇ।
ਦੂਜੇ ਪਾਸੇ ਮਜੀਠੀਆ ਸਾਹਿਬ ਦੇ ਵਕੀਲ ਕਹਿੰਦੇ ਆ, ਉਹ ਕਹਿੰਦੇ ਜੀ ਜ਼ਿਕਰ ਹੀ ਨਹੀਂ ਹੈਗਾ ਕਿਤੇ ਡਰੱਗਸ ਦਾ। ਕਹਿੰਦੇ ਦੋ ਲੈਪਟਾਪ ਉਹ ਵੀ ਨਿਆਣਿਆਂ ਦੇ ਸੀ, ਇੱਕ ਅੱਧਾ ਫੋਨ, ਕਹਿੰਦੇ ਜੀ ਇੱਕ ਕੋਈ ਸੋਨੇ ਦੀ ਮੁੰਦਰੀ ਵੀ ਨਹੀਂ ਇਹਨਾਂ ਨੇ ਬਰਾਮਦ ਕੀਤੀ ਉੱਥੋਂ।
ਇਹਨਾਂ ਨੇ ਇੱਕ ਮੁੱਦਾ ਜਿਉਂਦਾ ਰੱਖਣਾ ਹੈ ਵੀ ਉਹਦੇ ਕਰਕੇ ਇਹ ਰੋਜ਼ ਨਵਾਂ ਨਵਾਂ ਬੰਦੇ ਸਾਹਮਣੇ ਆ ਰਹੇ ਨੇ।
ਪਹਿਲਾ ਰਿਮਾਂਡ ਖਤਮ ਨਹੀਂ ਹੋਇਆ, ਪਰ ਸੋਸ਼ਲ ਮੀਡੀਆ ਵਾਲਿਆਂ ਨੇ ਚਰਚਾ ਪਾਤੀ, ਆਖਿਆ ਜੀ ਹੋਰ ਲਵਾਂਗੇ ਰਿਮਾਂਡ। ਹੋ ਗਿਆ ਜੀ, ਡਨ ਹੈ ਜੀ ਉਹ।
ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਹੱਥ ਪਾਇਆ ਕੈਪਟਨ ਅਮਰਿੰਦਰ ਨੇ, ਪੂਰਾ ਪੰਜਾਬ ਜਾਮ ਹੋ ਗਿਆ ਸੀ ਜੀ। ਉਦੋਂ ਸੜਕਾਂ ਤੇ ਨਿਕਲ ਆਏ ਸੀ ਲੋਕ। ਐਂ ਜੇ ਲੱਗਣ ਲੱਗ ਗਿਆ ਜੀ ਵੀ ਆਪੋਜੀਸ਼ਨ ਨੂੰ ਨਾ ਆਪਦਾ ਡਰ ਲੱਗਣ ਲੱਗ ਗਿਆ।
ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫੇਰ ਤੋਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਚਰਚਾ ਕਰਨ ਜਾ ਰਹੇ ਹਾਂ ਪ੍ਰਵੇਸ਼ ਸ਼ਰਮਾ ਜੀ ਦੇ ਨਾਲ, ਪੰਜਾਬ ਤੋਂ, ਜਿਹੜੇ ਵੱਖ-ਵੱਖ ਮੁੱਦਿਆਂ ਦੇ ਉੱਤੇ ਬੜੀਆਂ ਕਮਾਲ ਦੀਆਂ ਗੱਲਾਂ ਲੈ ਕੇ ਆਉਂਦੇ ਆ, ਡੀਪ ਰਿਸਰਚ ਵੀ ਕਰਦੇ ਆ। ਸ਼ਰਮਾ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ। ਸ਼ਰਮਾ ਜੀ, ਕਿੱਦਾਂ ਦੀ ਪੋਲੀਟੀਕਲ ਕਹਾਣੀ ਚੱਲਦੀ ਹੈ ਅੱਜ ਕੱਲ ਪੰਜਾਬ ਦੇ ਵਿੱਚ? ਮਜੀਠੀਆ ਸਾਹਿਬ ਨੂੰ ਲੈ ਕੇ ਬਹੁਤ ਜ਼ਿਆਦਾ ਗੌਸਿਪ ਦਾ ਬਾਜ਼ਾਰ ਗਰਮ ਆ।
ਬਸ ਮਜੀਠੀਆ ਸਾਹਿਬ ਹੀ ਛਾਏ ਹੋਏ ਨੇ ਜੀ ਸਾਰੇ ਅਖਬਾਰਾਂ ਦੇ ਵਿੱਚ, ਸਾਰੇ ਚੈਨਲਾਂ ਦੇ ਉੱਤੇ, ਤੇ ਪਿੰਡ-ਪਿੰਡ 'ਚ ਚਰਚਾ ਹੋ ਰਹੀ ਹੈ। ਤੇ ਮੈਨੂੰ ਨਹੀਂ ਲੱਗਦਾ ਵੀ ਹਜੇ ਤੱਕ ਲੋਕਾਂ ਨੂੰ ਇਹ ਸਮਝ ਆਈ ਹੈ ਵੀ ਇਹ ਪਰਚਾ ਦਿੱਤਾ ਕਾਹਦਾ ਹੈ, ਕਿਉਂਕਿ ਜਿਹੜੀ FIR ਹੈ, ਜਿਹੜੇ ਹੁਣ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਜੀ ਵੀ ਇਸ ਪਰਚੇ ਨੂੰ ਸਾਬਤ ਕੀਤਾ ਜਾਵੇ ਵੀ ਇਹ ਆਮਦਨ ਤੋਂ ਵੱਧ ਸੰਪਤੀ ਰੱਖਣ ਦਾ ਪਰਚਾ ਹੈ।
ਜੀ।
ਤੇ ਆਮ ਆਦਮੀ ਪਾਰਟੀ ਦੇ ਲੀਡਰ ਬਿਨਾਂ ਨਾਮ ਲਏ ਕਹਿ ਰਹੇ ਨੇ ਵੀ ਮਗਰਮੱਛ ਫੜ ਲਿਆ ਜੀ, ਮਗਰਮੱਛ ਫੜ ਲਿਆ।
ਜੀ।
ਅੱਛਾ, ਇਹ 'ਚ ਕਮਾਲ ਦੀ ਗੱਲ ਇਹ ਹੈ ਵੀ ਉਹ ਡਾਇਰੈਕਟਲੀ ਨਾਂ ਨਹੀਂ ਲੈ ਰਹੇ। ਮਤਲਬ ਕਿ ਆਪਾਂ ਕਹੀਏ ਵੀ ਉਹ ਪ੍ਰੈਸ ਕਾਨਫਰੰਸਾਂ ਕਰਦੇ ਨੇ, ਕੋਈ ਖੱਬੇ ਸੱਜੇ ਪਾਸਿਓਂ ਕੋਈ ਪੁਰਾਣੀਆਂ ਕੋਈ ਵੀਡੀਓ ਵਾਡੀਓ ਕੱਢ ਲੈਂਦੇ ਨੇ ਕੋਈ ਕਾਂਗਰਸੀਆਂ ਦੀਆਂ ਜਾਂ ਹੋਰ ਤਰੀਕੇ ਨਾਲ।
ਜੀ।
ਉਹ ਇਹੀ ਵੱਡੇ ਵੱਡੇ ਕਲੇਮ ਕਰ ਰਹੇ ਨੇ ਵੀ ਮਗਰਮੱਛ ਫੜ ਲਿਆ ਜੀ, ਮਗਰਮੱਛ ਫੜ ਲਿਆ। ਵੀ ਭਾਈ ਮਗਰਮੱਛ ਦਾ ਨਾਂ ਵੀ ਦੱਸੋ ਕਿਹੜਾ ਮਗਰਮੱਛ ਹੈ, ਜਾਂ ਜਿਹੜੀ ਤੁਸੀਂ FIR ਕੱਟੀ ਹੈ ਕਿ ਉਹਦੇ 'ਚ ਕੋਈ ਸਮਗਲਿੰਗ ਦਾ ਕੋਈ ਲਾਇਆ ਦੋਸ਼ ਦੂਸ਼ ਜਾਂ ਕੋਈ NDPS ਦੀ ਧਾਰਾ ਧੂਰਾ ਲਾਈ ਹੈ ਉਹਦੇ 'ਚ।
ਜੀ।
ਇਹ ਇੱਕ ਨਵਾਂ ਜਿਹਾ ਦੇਖਣ ਨੂੰ ਮਿਲ ਰਿਹਾ ਜੀ ਵਰਤਾਰਾ, ਵੀ ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਇਹ।
ਵੀ ਦੋਸ਼ੀ ਨੂੰ ਬਚਾਉਣ ਤੋਂ ਜ਼ਿਆਦਾ, ਚਲੋ ਬਚਾਉਣ ਨੂੰ ਤਾਂ ਅਕਾਲੀ ਦਲ ਨੇ ਜਿਹੜਾ ਜ਼ੋਰ ਲਾਉਣਾ ਲਾਉਣਾ ਹੈ, ਪਰ ਅਕਾਲੀ ਦਲ ਦੀ IT team ਦਾ ਤੇ ਅਕਾਲੀ ਦਲ ਦੇ ਲੀਡਰਾਂ ਦਾ ਇਸ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਲੱਗ ਰਿਹਾ ਹੈ ਵੀ ਇਸ ਕੇਸ ਨੂੰ ਸਾਬਤ ਕੀਤਾ ਜਾਵੇ ਵੀ ਇਹ ਤਾਂ ਜੀ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਹੈ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਲੀਡਰ ਨੇ ਜੀ, ਉਹ ਰੋਜ਼ ਹੀ ਚਲੋ ਪ੍ਰੈਸ ਕਾਨਫਰੰਸ ਕਰਦੇ ਨੇ ਜੀ ਉਹ, ਤੇ ਉਹ ਬਿਨਾਂ ਨਾਂ ਲਏ ਰਵਿੰਦਰ ਜੀ ਕਹਿੰਦੇ ਨੇ ਵੀ ਦੇਖੋ ਜੀ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਆਹ ਕਰ ਦਾਂਗੇ, ਚੱਕ ਦਾਂਗੇ ਫੱਟੇ, ਐਂ ਕਰ ਦਾਂਗੇ, ਤੋੜ ਦਾਂਗੇ ਇਹਨਾਂ ਦੀ ਸਮਗਲਿੰਗ ਲਾਈਨ।
ਜੀ
ਅੱਛਾ, ਨਾਂ ਓਮ ਨਹੀਂ ਲੈਂਦੇ, ਜਿਵੇਂ ਵੀ ਸਿਆਣੇ ਹੋ ਗਏ ਹੁੰਦੇ ਨੇ ਵੀ ਕੱਲ੍ਹ ਨੂੰ ਵੀ ਕੋਰਟ ਦੇ ਵਿੱਚ ਭੁਗਤਣਾ ਬਹੁਤ ਔਖਾ ਹੋ ਜਾਂਦਾ ਜੀ।
ਜੀ।
ਸੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ ਜੀ।
ਇੱਕ ਕੇਸ ਸ਼ਰਮਾ ਜੀ ਪਹਿਲਾਂ ਹੀ ਚੱਲਦਾ ਆ ਮਾਣਹਾਨੀ ਦਾ, ਜਿਹੜਾ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਕੀਤਾ ਹੋਇਆ ਸੀ, ਤੇ ਉਹਦੇ ਸੰਜੇ ਸਿੰਘ ਹੋਣੀ ਅਜੇ ਵੀ ਭੁਗਤ ਰਹੇ ਆ ਪੇਸ਼ੀਆਂ, ਉਹ ਕੇਸ ਅਜੇ ਚੱਲਦਾ ਆ। ਦੂਜੇ ਪਾਸੇ ਮਜੀਠੀਆ ਸਾਹਿਬ ਦੇ ਵਕੀਲ ਕਹਿੰਦੇ ਆ, ਉਹਨਾਂ ਦੇ ਮੈਂ ਇੱਕ ਦੋ ਇੰਟਰਵਿਊ ਸੁਣੇ ਆ, ਬਿਆਨ ਸੁਣੇ ਆ, ਸਾਡੇ ਵੀ ਟੀਮ ਮੈਂਬਰ ਕਰਕੇ ਆਏ ਇੰਟਰਵਿਊ ਉਹਨਾਂ ਦਾ, ਉਹ ਕਹਿੰਦੇ ਜੀ ਜ਼ਿਕਰ ਹੀ ਨਹੀਂ ਹੈਗਾ ਕਿਤੇ ਡਰੱਗਸ ਦਾ। ਦੂਜੀ ਗੱਲ ਉਹ ਕਹਿੰਦੇ ਜਿਹੜੇ ਪ੍ਰੈਸ ਨੋਟ ਆਏ ਨੇ ਜਾਂ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕੀਤਾ ਗਿਆ ਜੀ ਅਖੇ ਇੰਨੇ ਮੋਬਾਈਲ ਫੜ ਲਏ, ਇੰਨੇ ਲੈਪਟਾਪ ਫੜ ਲਏ। ਪਹਿਲੇ ਦਿਨ ਆਪਣੀ ਵੀ ਗੱਲ ਹੋਈ ਸੀ ਵੀ ਇੰਨੇ ਇੱਕ ਬੰਦੇ ਦੇ ਘਰੋਂ ਕਿੱਦਾਂ ਫੜੇ ਗਏ ਆ, ਤੇ ਉਹ ਕਹਿੰਦੇ ਹੁਣ ਤਾਂ ਕਹਿੰਦੇ ਇਹ ਤਾਂ ਉਹ ਕੀ ਇੱਕ ਖਾਨਾ ਤਲਾਸ਼ੀ ਹੁੰਦੀ ਹੈ ਕੋਈ, ਤੇ ਉਹਦੇ 'ਚ ਕਹਿੰਦੇ ਹੈ ਹੀ ਕੁਛ ਨਹੀਂ ਜਿਹੜਾ ਇਹਨਾਂ ਨੇ ਕੋਰਟ 'ਚ ਪੇਸ਼ ਕੀਤਾ। ਕਹਿੰਦੇ ਦੋ ਲੈਪਟਾਪ ਉਹ ਵੀ ਨਿਆਣਿਆਂ ਦੇ ਸੀ, ਇੱਕ ਅੱਧਾ ਫੋਨ, ਕਹਿੰਦੇ ਜੀ ਇੱਕ ਕੋਈ ਸੋਨੇ ਦੀ ਮੁੰਦਰੀ ਵੀ ਨਹੀਂ ਇਹਨਾਂ ਨੇ ਬਰਾਮਦ ਕੀਤੀ ਉੱਥੋਂ। ਇਹ ਲੜਾਈ ਜਿਹੜੀ ਚੱਲ ਰਹੀ ਆ ਕ੍ਰੈਡਿਟ ਵਾਰ ਹੈ ਇਹ, ਵੀ ਭਾਈ ਕਹਿ ਦੋ ਕੁਛ ਜੋ ਮਰਜ਼ੀ ਕਹਿ ਦੋ ਬਿਨਾਂ ਨਾਮ ਲਏ, ਤੇ ਕਿਉਂਕਿ ਮਾਣਹਾਨੀ ਨਹੀਂ ਹੋ ਸਕਦੀ ਜੇ ਨਾਮ ਨਹੀਂ ਲਿਆ ਹੋਇਆ। ਤੇ ਜੇ ਤੁਸੀਂ ਗੱਲਾਂ ਮਾਰ ਕੇ ਲੋਕਾਂ ਨੂੰ ਭਰਮਾਉਣਾ ਆ, ਆਖੇ ਜੀ ਇਸ ਦਾ ਡਰੱਗ ਲਾਰਡ ਫੜ ਲਿਆ, ਚੰਗੀ ਗੱਲ ਆ, ਫੜਨਾ ਚਾਹੀਦਾ ਡਰੱਗਸ ਵਾਲਿਆਂ ਨੂੰ ਜਿਹੜੇ ਕੋਈ ਤਸਕਰੀ ਕਰਦੇ ਆ, ਪਰ ਇਹ ਕਲੀਅਰ ਹੋਣਾ ਚਾਹੀਦਾ ਆ ਕਿ ਇਹ ਪਰਚਾ ਡਰੱਗਸ ਦਾ ਆ ਜਾਂ ਆਮਦਨ ਨਾਲੋਂ ਵੱਧ ਜਾਇਦਾਦ ਦਾ ਆ। ਅਕਾਲੀ ਦਲ ਦਾ ਪੂਰਾ ਜ਼ੋਰ ਲੱਗਿਆ, ਜਿੰਨੇ ਬਿਆਨ ਮੈਂ ਸੁਣੇ ਆ, ਵੀ ਜੇ ਡਰੱਗਸ ਦਾ ਪਰਚਾ ਨਹੀਂ ਹੈਗਾ, ਇਹ ਆਮਦਨ ਨਾਲੋਂ ਵੱਧ ਸਰੋਤਾਂ ਦਾ, ਆਮਦਨ ਨਾਲੋਂ ਵੱਧ ਜਾਇਦਾਦ ਦਾ ਪਰਚਾ ਆ। ਜੀ।
ਐਕਚੁਅਲੀ ਰਵਿੰਦਰ ਜੀ, ਇਹੀ ਰੌਲਾ ਜਿਹੜਾ ਹੈਗਾ ਨਾ ਜੀ, ਹੁਣ ਅੱਜ ਦੀ ਘੜੀ ਚਲੋ ਮਜੀਠੀਆ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਆ ਉਹਨੂੰ ਲੈ ਕੇ ਤਾਂ ਰੋਸ ਹੈਗੀ ਆ ਲੋਕਾਂ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ, ਉਹਨਾਂ ਦੇ ਲੀਡਰ ਨੇ ਉਹ। ਪਰ ਜਿਹੜੀ ਹੁਣ ਦੂਸਰਾ ਪਿਛਲੇ ਕੁਝ ਕੁ ਦਿਨਾਂ ਤੋਂ ਲੈ ਕੇ ਵੀ ਸਰਕਾਰ ਦਾ ਜੋ ਜ਼ੋਰ ਲੱਗਿਆ ਹੋਇਆ ਹੈ ਵੀ ਕਿਸੇ ਨਾ ਕਿਸੇ ਤਰੀਕੇ ਇਸ ਕੇਸ ਨੂੰ ਕੋਈ ਨਸ਼ੇ ਵਾਲੇ ਪਾਸੇ ਜੋੜਿਆ ਜਾਵੇ।
ਜੀ
ਦੇਖੋ, ਪਹਿਲਾਂ ਚਟੋਪਾਧਿਆ ਸਾਹਿਬ ਆ ਗਏ ਸੀਨ ਦੇ ਵਿੱਚ, ਉਹਨਾਂ ਤੋਂ ਬਾਅਦ ਜਿਹੜੇ ਈਡੀ ਦੇ ਸਾਬਕਾ ਅਧਿਕਾਰੀ ਨੇ ਨਿਰੰਜਨ ਸਿੰਘ ਜੀ ਆ ਗਏ, ਫਿਰ ਬੋਨੀ ਜੀ ਆ ਗਏ, ਫਿਰ ਦਲਵੀਰ ਜੀ ਆ ਗਏ। ਸੋ ਇਹ ਪਰ ਇਹ ਵੀ ਇੱਥੇ ਗੱਲ ਵਿਚਾਰਨ ਵਾਲੀ ਹੈ ਵੀ ਕਿ ਜਿਹੜੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਬਾਹਰ ਹੋ ਰਹੀ ਹੈ ਜੀ, ਮੀਡੀਆ ਦੇ ਮੂਹਰੇ ਇੱਕ ਮੀਡੀਆ ਟਰਾਇਲ ਚਲਾਇਆ ਜਾ ਰਿਹਾ ਹੈ, ਰੋਜ਼ ਇੱਕ ਨਵੀਂ ਖਬਰ ਦਿੱਤੀ ਜਾ ਰਹੀ ਹੈ ਅਖਬਾਰਾਂ ਨੂੰ ਤੇ ਚੈਨਲਾਂ ਨੂੰ ਵੀ, ਤਾਂ ਕਿ ਇਹ ਜਿਹੜਾ ਮੁੱਦਾ ਇਹ ਜਿਉਂਦਾ ਰਹੇ।
ਜੀ
ਕਿ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ, ਬਿਆਨਬਾਜ਼ੀ ਕੋਰਟ ਤੋਂ ਬਾਹਰ ਕਰਨੀ, ਇਨਵੈਸਟੀਗੇਸ਼ਨ ਅਫਸਰ ਤੋਂ ਬਾਹਰ ਕਰਨੀ, ਉਹਨਾਂ ਦੀ ਕੋਈ ਇੰਪੋਰਟੈਂਸ ਲੀਗਲ ਐਕਚੁਅਲੀ ਜਿਹੜਾ ਹੁੰਦੇ ਨੇ ਪ੍ਰੋਸੈਸ ਹੁੰਦਾ ਹੈ ਉਹਦੇ ਵਿੱਚ ਕੋਈ ਹੁੰਦੀ ਹੈ ਜਾਂ ਨਹੀਂ ਹੁੰਦੀ? ਕਿਉਂਕਿ ਜਿਹੜੇ ਲੀਗਲ ਐਕਸਪਰਟ ਨੇ ਅਕਾਲੀ ਦਲ ਦੇ ਟੀਮ ਦੇ, ਉਹ ਤਾਂ ਇਹ ਕਹਿ ਰਹੇ ਨੇ ਜੀ, ਕਹਿੰਦੇ ਚਾਹੇ ਰੋਜ਼ 4 ਪ੍ਰੈਸ ਕਾਨਫਰੰਸਾਂ ਕਰਵਾ ਦੇਣ ਲਿਆ ਕੇ ਵੀ, ਬੇਸਿਕਲੀ ਉਹ ਤਾਂ ਜਿਹੜੇ ਲੀਗਲ ਐਕਸਪਰਟ ਨੇ ਉਹਨਾਂ ਦੀ ਟੀਮ ਦੇ ਸੀਨੀਅਰ ਵਕੀਲ ਸਾਹਿਬ ਨੇ, ਉਹ ਤਾਂ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਇਹ ਤਾਂ ਜੀ ਇਹਨਾਂ ਨੇ ਇੱਕ ਮੁੱਦਾ ਜਿਉਂਦਾ ਰੱਖਣਾ ਹੈ ਵੀ ਉਹਦੇ ਕਰਕੇ ਇਹ ਰੋਜ਼ ਨਵਾਂ ਨਵਾਂ ਬੰਦੇ ਸਾਹਮਣੇ ਆ ਰਹੇ ਨੇ।
ਜੀ
ਪਰ ਉਹ ਕਹਿੰਦੇ ਜੀ ਵੀ ਜਿਹੜੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ ਹੈ ਵੀ ਜਾਂ ਤਾਂ ਜਿਹੜਾ ਪਰਚਾ ਹੋਇਆ ਜੀ ਉਹਦੇ 'ਚ ਕੋਈ ਇਸ ਤਰ੍ਹਾਂ ਦੀ ਕੋਈ ਅੰਡਰ ਸੈਕਸ਼ਨ ਲੱਗੀ ਹੋਵੇ ਜਿਹੜੀ ਨਸ਼ੇ ਨਾਲ ਕੋਈ ਕਿਸੇ ਤਰੀਕੇ ਨਾਲ ਕੋਈ ਤਾਰ ਤੂਰ ਜੋੜਦੀ ਹੋਵੇ। ਉਹਨਾਂ ਦਾ ਇਹੀ ਕਹਿਣਾ ਜੀ ਵੀ ਇਹ ਤਾਂ ਜੀ ਸਾਰਾ ਵੀ ਚਲੋ ਇੱਕ ਜਿਹੜਾ ਮੁੱਦਾ ਹੈ ਜੀ ਉਹਨੂੰ ਜਿਉਂਦਾ ਰੱਖਣਾ ਚਾਹੁੰਦੇ ਨੇ। ਹੁਣ ਇਹ ਕਹਿ ਰਹੇ ਨੇ ਵੀ ਮਜੀਠੀਆ ਸਾਹਿਬ ਨੂੰ ਅਸੀਂ ਬਾਹਰ ਕੋਈ ਰਿਕਵਰੀ ਵਾਸਤੇ ਲੈ ਕੇ ਜਾਣਾ ਜੀ, ਤੇ ਉਹਦੇ ਤੇ ਵੀ ਅਕਾਲੀ ਲੀਡਰਾਂ ਦਾ ਬੜਾ ਤਿੱਖਾ ਬਿਆਨ ਆਇਆ। ਉਹ ਕਹਿੰਦੇ ਜੀ ਵੀ ਮਜੀਠੀਆ ਸਾਹਿਬ ਨੇ ਕਿਹੜਾ ਕੋਈ ਹਥਿਆਰ ਦੱਬੇ ਹੋਏ ਨੇ ਕਿਤੇ, ਕਿ ਮਜੀਠੀਆ ਸਾਹਿਬ ਨੇ ਕਿਤੇ ਕੋਈ ਨਸ਼ਾ ਦੱਬਿਆ ਹੋਇਆ ਹੈ, ਕਿ ਮਜੀਠੀਆ ਸਾਹਿਬ ਨੇ ਕਿਤੇ ਕੋਈ ਪੈਸੇ ਦੇ ਬੋਰੀਆਂ ਭਰ ਕੇ ਦੱਬੀਆਂ ਹੋਈਆਂ ਨੇ ਵੀ ਇਹਨਾਂ ਨੇ ਰਿਕਵਰ ਕਰਾਉਣੀਆਂ ਨੇ।
ਜੀ
ਉਹ ਕਹਿੰਦੇ ਜੀ ਇਹ ਕੁਝ ਨਹੀਂ ਹੈਗਾ, ਜਿਹੜਾ ਇਹ ਕੇਸ ਇਹਨਾਂ ਤੇ ਹੋਇਆ ਹੈ ਇਹਦੇ ਵਿੱਚ ਤਾਂ ਇੱਕ ਕੁਐਸਚਨੇਅਰ ਭੇਜਣਾ ਹੁੰਦਾ ਪਹਿਲਾਂ, ਜਿਹੜਾ ਦੋਸ਼ੀ ਹੁੰਦਾ ਹੈ ਜੇ ਉਹ ਜਵਾਬ ਨਹੀਂ ਦਿੰਦਾ ਫਿਰ ਅੱਗੇ ਕਾਰਵਾਈ ਤੁਰਦੀ ਹੈ।
ਜੀ
ਤੇ ਹੁਣ ਇਹੀ ਜਿਹੜੀਆਂ ਗੱਲਾਂ ਨੇ, ਇਹੀ ਘੁੰਮਣਕਾਰੀਆਂ ਨੇ ਜੀ, ਇਹਦੇ ਵਿੱਚ ਮੈਨੂੰ ਲੱਗਦਾ ਵੀ ਆਮ ਲੋਕਾਂ ਦਾ ਬੜਾ ਨੁਕਸਾਨ ਹੋ ਰਿਹਾ ਰਵਿੰਦਰ ਜੀ। ਆਮ ਲੋਕ ਨੇ ਜਿਹੜੇ, ਉਹਨਾਂ ਨੂੰ ਕੋਈ ਕਿੱਥੇ ਦਾ ਸਰਕਾਰ ਨੇ ਨਵੇਂ ਪ੍ਰੋਜੈਕਟ ਕੋਈ ਲਾਉਣੇ, ਕੋਈ ਸੜਕ ਬਣਾਉਣ ਦੀ ਗੱਲ ਕਰਨੀ, ਕਿਸੇ ਸਕੂਲ 'ਚ ਕੋਈ ਮਾਸਟਰ ਨੂੰ ਲਾਉਣਾ, ਕੋਈ ਕਿਸੇ ਡਿਸਪੈਂਸਰੀ 'ਚ ਦਵਾਈ ਬੂਟੀ ਭੇਜਣ ਦੀ ਗੱਲ ਕਰਨੀ, ਕੋਈ 4 ਰੁਪਈਏ ਕਿੱਥੋਂ ਆਉਣਗੇ, ਉਧਰ ਸਰਕਾਰ ਦਾ ਰੁਖ ਹੋਣਾ ਵੀ ਭਾਈ ਇੱਥੋਂ ਟੈਕਸ ਘਟਾ ਲਓ, ਇੱਥੋਂ ਵਧਾ ਲਓ, ਇੱਥੋਂ 2 ਰੁਪਈਏ ਜੋੜ ਲਓ, ਇੱਥੋਂ 2 ਰੁਪਈਏ ਘਟਾ ਲਓ, ਆਹ ਗੱਡੀ ਦਾ ਤੇਲ ਘੱਟ ਚਲਾ ਲਓ ਜਾਂ ਡੀਜ਼ਲ ਘੱਟ ਪਵਾ ਲਓ ਗੱਡੀਆਂ 'ਚ, 4 ਰੁਪਈਏ ਬਚਾ ਲਓ।
ਜੀ
ਪਰ ਹੁਣ ਰਵਿੰਦਰ ਜੀ ਉਹੀ ਜੀ ਕੋਈ ਗੱਲ ਹੀ ਨਹੀਂ ਹੋ ਰਹੀ। ਹੁਣ ਜਿੰਨੇ ਵੀ ਅਸਲ ਕਿ ਸਰਕਾਰ ਦਾ ਤੰਤਰ ਹੈ, ਸਾਰੇ ਦਾ ਜ਼ੋਰ ਹੀ ਹੁਣ ਇਸ ਕੇਸ ਤੇ ਲੱਗਿਆ ਹੋਇਆ ਜੀ। ਹੁਣ ਅੱਗੇ ਤਾਂ ਦੇਖੋ ਵੀ ਇਸ ਕੇਸ ਚੋਂ ਕੀ ਨਿਕਲਣਾ ਹੈ, ਇਹ ਤਾਂ ਹੁਣ ਕਾਨੂੰਨੀ ਹੀ ਮਾਹਰ ਦੱਸ ਸਕਦੇ ਨੇ ਜਾਂ ਇਹ ਸਮਾਂ ਦੱਸੂਗਾ।
ਜੀ।
ਪਰ ਅੱਜ ਦੀ ਘੜੀ ਇਸ ਕੇਸ ਨੇ
ਨਹੀਂ ਸ਼ਰਮਾ ਜੀ, ਮੈਂ ਤੁਹਾਨੂੰ ਦੱਸਦਾ ਆ, ਮੈਂ ਤੁਹਾਨੂੰ ਦੱਸਦਾ ਆ, ਜਿਹੜੇ ਮਾਹਰ ਤਾਂ ਦੱਸਣਗੇ ਬਾਅਦ ਦੀ ਗੱਲ ਆ, ਪਰ ਜਿਹੜੇ ਸੋਸ਼ਲ ਮੀਡੀਆ ਵਾਲੇ ਮਾਹਰ ਆ ਨਾ, ਇਹਨਾਂ ਨੇ ਬਹੁਤ ਕਮਾਲ ਕੀਤੀ ਆ ਜੀ ਅੱਜ ਕੱਲ੍ਹ। ਇਹਨਾਂ ਨੇ ਅੱਜ ਇੱਕ ਸਰਕੂਲੇਟ ਹੋ ਰਿਹਾ ਆ ਕਿ ਮਜੀਠੀਆ ਸਾਹਿਬ ਦਾ ਪੁਲਿਸ ਰਿਮਾਂਡ, ਵਿਜੀਲੈਂਸ ਰਿਮਾਂਡ 5 ਜਾਂ 7 ਦਿਨ ਹੋਰ ਵਧੂਗਾ ਜੀ। ਕੋਰਟ 'ਚ ਜਾਣ ਤੋਂ ਪਹਿਲਾਂ ਹੀ, ਅਜੇ ਪਹਿਲਾ ਰਿਮਾਂਡ ਖਤਮ ਨਹੀਂ ਹੋਇਆ, ਪਰ ਸੋਸ਼ਲ ਮੀਡੀਆ ਵਾਲਿਆਂ ਨੇ ਚਰਚਾ ਪਾਤੀ, ਆਖਿਆ ਜੀ ਹੋਰ ਲਵਾਂਗੇ ਰਿਮਾਂਡ। ਹੋ ਗਿਆ ਜੀ, ਡਨ ਹੈ ਜੀ ਉਹ। ਦੂਜੀ ਚਰਚਾ, bonny ajnala ਜੀ ਦਾ ਇੰਟਰਵਿਊ ਮੈਂ ਸੁਣਿਆ ਜਦੋਂ ਉਹ ਬਿਆਨ ਦਰਜ ਕਰਾ ਕੇ ਆਂਦੇ ਆ, ਤੇ ਉਹ ਬੜਾ ਕਮਾਲ ਦਾ ਬਿਆਨ ਹੈ ਜੇ ਤੁਸੀਂ ਵੀ ਦੇਖੋਗੇ ਕਿਤੇ। ਉਹ ਸਵਾਲ ਪੱਤਰਕਾਰ ਪੁੱਛੀ ਜਾਂਦੇ ਆ, ਕੀ ਹੋਇਆ ਜੀ, ਕੀ ਬਿਆਨ ਹੋਏ ਜੀ, ਕਿੱਦਾਂ ਹੋਇਆ ਜੀ। ਉਹ ਕਹਿੰਦਾ ਜੀ ਮੇਰੇ ਮੂੰਹ 'ਚ ਗੱਲਾਂ ਨਾ ਪਾਓ ਤੁਸੀਂ, ਕਹਿੰਦਾ ਵੀ ਮੈਂ ਹਜੇ ਨਹੀਂ ਗੱਲ ਕਰਨੀ ਕਿਉਂਕਿ ਇਹ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ। ਉਹ ਅਦਾਲਤ ਦੀ ਵੀ ਨਹੀਂ ਗੱਲ ਕਰਦਾ, ਕਹਿੰਦਾ ਜੀ ਅੰਡਰ ਇਨਵੈਸਟੀਗੇਸ਼ਨ ਹੈ। ਫਿਰ ਇੱਕ ਪੱਤਰਕਾਰ ਸਾਹਿਬ ਪੁੱਛਦੇ, ਤੁਸੀਂ ਤਾਂ ਬੜੇ ਕਰੀਬੀ ਰਹੇ ਆ ਮਜੀਠੀਆ ਸਾਹਿਬ ਦੇ, ਤੇ ਤੁਸੀਂ ਦੱਸੋ ਜੀ ਵੀ ਕੀ ਉਦੋਂ ਗੱਲਬਾਤ ਇਦਾਂ ਦੀ ਸੀਗੀ ਕੋਈ? ਉਹਨੂੰ ਪੁੱਛਦੇ, ਕਹਿੰਦੇ ਤੇਰਾ ਚੈਨਲ ਕਿਹੜਾ? ਉਹ ਬਾਈ ਚਾਂਸ ਅੱਗੋਂ ਨਾ ਜੀ ਕੋਈ ਵੱਡੀ ਏਜੰਸੀ ਦਾ ਚੈਨਲ ਸੀਗਾ ਉਹ। ਜਿੱਦਾਂ ਲੀਡਰਾਂ ਨੂੰ ਹੁੰਦਾ ਨਾ ਕਿ ਪਹਿਲਾਂ ਧਮਕਾ ਲਓ ਜੀ ਇੱਕ ਵਾਰ, ਤੇ ਉਹਨੂੰ ਕਹਿੰਦੇ ਭਾਈ ਅੱਛਾ ਅੱਛਾ ਤੂੰ ਫਲਾਣੀ ਏਜੰਸੀ ਤੋਂ? ਕਹਿੰਦਾ ਹਾਂਜੀ। ਤੇ ਕਹਿੰਦੇ ਹੁਣ ਸਵਾਲ ਦਾ ਜਵਾਬ ਦੇ ਦਿਓ। ਉਹ ਤੁਸੀਂ ਸਾਡੇ ਭਰਾ ਹੋ ਸਾਰੇ, ਆ ਦੇਖੋ ਤੁਸੀਂ ਵੀ ਤਾਂ ਉਹਨਾਂ ਦੇ ਨਾਲ ਹੀ ਰਹੇ ਹੋ ਮਜੀਠੀਆ ਸਾਹਿਬ ਦੇ ਨਾਲ। ਜਿੰਨੀਆਂ ਗੋਲਮੋਲ ਗੱਲਾਂ ਸ਼ਰਮਾ ਜੀ ਉਹਨਾਂ ਨੇ ਕੀਤੀਆਂ, ਮੀਡੀਆ ਸਾਡੇ ਵਰਗੇ ਜ਼ਰੂਰ ਪੱਬਾਂ ਭਾਰ ਹੋ ਜਾਂਦੇ ਆ ਕਿ ਭਾਈ ਸ਼ਾਇਦ ਕੁਝ ਕਢਾ ਲਈਏ, ਪਰ ਠੀਕ ਹੈ ਇਨਵੈਸਟੀਗੇਸ਼ਨਾਂ ਨੂੰ ਹੋ ਲੈਣ ਦਿਓ, ਅਦਾਲਤ 'ਚ ਜਾ ਲੈਣ ਦਿਓ। ਇੱਕ ਹੋਰ ਨਵਾਂ ਵੀਡੀਓ ਸਰਕੂਲੇਟ ਹੋ ਰਿਹਾ ਆ, ਹੁਣੇ ਮੈਨੂੰ ਬਿੰਦੋ ਸਿੰਘ ਹੋਣਾ ਦਾ ਮੈਸੇਜ ਆਇਆ, ਕਹਿੰਦੇ ਜੀ ਬੜਾ ਕੋਈ ਵੀਡੀਓ ਸਰਕੂਲੇਟ ਹੋ ਰਹੇ ਨੇ ਜੀ, ਅਖੇ ਜਿੱਥੇ ਦੀ ਕਮਿਟਮੈਂਟ ਕੀਤੀ ਸੀ ਉੱਥੇ ਜਾ ਰਹੇ ਆ। ਹੁਣ ਇਹਦੇ ਤੋਂ ਤੁਸੀਂ ਅੰਦਾਜ਼ੇ ਲਾਈ ਜਾਓ ਕ੍ਰਿਕਟ ਮੈਚ ਦੀ ਤਰ੍ਹਾਂ ਵੀ ਭਾਈ ਆ ਫਲਾਣੇ ਨੇ ਸਿਕਸ ਮਾਰਨਾ ਹੈ, ਫਲਾਣੇ ਨੇ ਚੌਕਾ ਮਾਰਨਾ, ਭਾਵੇਂ ਅਗਲਾ ਬੋਲਡ ਹੁੰਦਾ ਭਾਵੇਂ ਕੁਛ ਹੁੰਦਾ, ਕਿਸੇ ਨੂੰ ਕੁਝ ਨਹੀਂ ਪਤਾ। ਪਰ ਚਰਚਾ ਕੀ ਹੈ, ਚੰਨੀ ਸਾਹਿਬ ਨੇ ਬਿਆਨ ਦਿੱਤਾ, ਉਹਨਾਂ ਦਾ ਕਾਊਂਟਰ ਬਿਆਨ ਜਾ ਰਿਹਾ ਆ, ਉਹਨੇ ਮਨਜਿੰਦਰ ਸਰਸਾ ਬਿਆਨ ਦਿੰਦਾ, ਉਹਦਾ ਕਾਊਂਟਰ ਬਿਆਨ ਜਾ ਰਿਹਾ ਆ, ਖਹਿਰਾ ਸੁਖਪਾਲ ਖਹਿਰਾ ਬਿਆਨ ਦਿੰਦੇ ਆ, ਉਹਦਾ ਕਾਊਂਟਰ ਉਹ ਜਾ ਰਿਹਾ। ਯਾਨੀ ਕਿ ਮੀਡੀਆ 'ਚ ਇੰਨੀ ਕੁ ਸਪੇਸ ਲੈ ਲਈ ਆ ਇਸ ਕੇਸ ਨੇ। ਤੇ ਇੱਕ ਪੱਤਰਕਾਰ ਸਾਹਿਬ ਨਾਲ ਗੱਲ ਹੋ ਰਹੀ ਸੀ ਮੇਰੀ ਹੁਣੇ ਥੋੜਾ ਚਿਰ ਪਹਿਲਾਂ, ਉਹ ਕਹਿੰਦੇ ਜੀ ਇਹ ਤਾਂ ਕਹਿੰਦੇ ਖਾਮਖਾ ਹੀਰੋ ਬਣਾਈ ਜਾ ਰਹੇ ਆ ਇਸ ਕੇਸ 'ਚ, ਕਹਿੰਦੇ ਜਿਹੜਾ ਵੀ ਬੰਦਾ ਮੇਨ ਲੀਡ ਆ। ਸੋ ਇਹਦੇ ਅਕਾਲੀ ਦਲ ਸ਼ਰਮਾ ਜੀ, ਅਕਾਲੀ ਦਲ ਨੇ ਕੋਈ ਪੋਲੀਟੀਕਲ ਮੂਵ ਨਹੀਂ ਸ਼ੁਰੂ ਕੀਤਾ। ਬਾਦਲ ਸਾਹਿਬ ਅੰਦਰ ਹੋਏ ਸੀ ਨਾ, ਤੁਹਾਨੂੰ ਯਾਦ ਹੋਊਗਾ 2003 ਤੋਂ ਬਾਅਦ, ਤੇ ਬੜੇ ਧਰਨੇ ਧੁਰਨੇ ਲੱਗੇ, ਉਹ ਵੀ ਮਾੜਾ ਜਿਹਾ ਸਮਾਂ ਯਾਦ ਕਰਾਇਓ ਕੀ ਸੀ।
ਜੀ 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 ਜੀ। ਐਕਚੁਅਲੀ ਰਵਿੰਦਰ ਜੀ ਦੇਖੋ, ਅਸੀਂ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਕ ਕਾਨੂੰਨੀ ਪ੍ਰੋਸੈਸ ਹੈ ਹਰ ਚੀਜ਼ ਦੇ ਵਿੱਚ।
ਨਹੀਂ, ਅਸੀਂ ਚਾਹੁੰਦੇ ਆ ਵੀ ਮਿਲਣੀ ਚਾਹੀਦੀ ਹੈ ਜੀ, ਅਸੀਂ ਚਾਹੁੰਦੇ ਆ ਸ਼ਰਮਾ ਜੀ ਮਿਲਣੀ ਚਾਹੀਦੀ ਹੈ ਸਜ਼ਾ ਜਿਹੜਾ ਨਸ਼ੇ ਦੀ ਤਸਕਰੀ ਕਰਦਾ ਆ ਜੀ।
ਜੇ ਤੁਸੀਂ ਕਿਸੇ ਵੀ ਮਿਲਣੀ ਚਾਹੀਦੀ ਹੈ, ਅਸੀਂ ਚਾਹੁੰਦੇ ਹਾਂ। ਬਿਲਕੁਲ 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 ਬਿਲਕੁਲ, ਪਰ ਇੱਕ ਪ੍ਰੋਸੈਸ ਹੈ ਉਹਦਾ ਰਵਿੰਦਰ ਜੀ ਵੀ, ਇੱਕ ਕਾਨੂੰਨੀ ਪ੍ਰਕਿਰਿਆ ਉਸ ਚੀਜ਼ ਦੀ ਵੀ ਕਾਨੂੰਨ ਦੇ ਰਾਹੀਂ ਉਹ ਸਾਰਾ ਮੈਟਰ ਚੱਲਣਾ ਚਾਹੀਦਾ ਵੀ ਇੱਕ ਮੀਡੀਆ ਟਰਾਇਲ ਚਲੋ ਜਿਸ ਤਰ੍ਹਾਂ ਦਾ ਸ਼ੁਰੂ ਹੋ ਗਿਆ, ਇਹਦਾ ਅੱਗੇ ਬੜੇ ਡਰਾਮੇ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੀ ਅਕਾਲੀ ਦਲ ਦੀ ਤੁਸੀਂ ਗੱਲ ਕਰਦੇ ਹੋ ਜੀ, ਜਦੋਂ ਵੀ ਕੋਈ ਇਸ ਤਰ੍ਹਾਂ ਦੇ ਲੀਡਰ ਫੜੇ ਜਾਂਦੇ ਨੇ, ਤੁਸੀਂ ਕਾਨੂੰਨੀ ਲੜਾਈ ਦੇ ਨਾਲ ਨਾਲ ਇੱਕ ਪੋਲੀਟੀਕਲ ਲੜਾਈ ਵੀ ਲੜਨੀ ਹੁੰਦੀ ਹੈ। ਤੁਸੀਂ ਰਾਜਨੀਤਿਕ ਤੌਰ ਤੇ ਵੀ ਇੱਕ ਲੜਾਈ ਸ਼ੁਰੂ ਕਰਨੀ ਹੁੰਦੀ ਹੈ।
ਜੀ
ਜਿਹੜੇ ਤੁਹਾਡੇ ਲੀਡਰਸ ਨੇ, ਜਿਹੜੇ ਤੁਹਾਡੇ ਸਪੋਰਟਰਸ ਨੇ, ਉਹਨਾਂ ਨੂੰ ਤੁਸੀਂ ਦੱਸਣਾ ਹੁੰਦਾ ਵੀ ਸਾਡੀ ਪਾਰਟੀ ਭਾਈ ਆਪਦੇ ਲੀਡਰ ਦੇ ਮਗਰ ਕਿਵੇਂ ਖੜਦੀ ਹੈ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਹੱਥ ਪਾਇਆ ਕੈਪਟਨ ਅਮਰਿੰਦਰ ਨੇ, ਪੂਰਾ ਪੰਜਾਬ ਜਾਮ ਹੋ ਗਿਆ ਸੀ ਜੀ, ਉਦੋਂ ਸੜਕਾਂ ਤੇ ਨਿਕਲ ਆਏ ਸੀ ਲੋਕ।
ਜੀ
ਅਕਾਲੀ ਦਲ ਨੇ ਸੜਕਾਂ ਜਾਮ ਕਰਤੀਆਂ ਸੀਗੀਆਂ ਤੇ ਧਰਨੇ ਸ਼ੁਰੂ ਹੋ ਗਏ ਸੀਗੇ। ਪਰ ਹੁਣ ਇਸ ਤਰ੍ਹਾਂ ਦਾ ਕੁਝ ਦਿਖਿਆ ਨਹੀਂ ਜਿਸ ਦਿਨ ਦੇ ਮਜੀਠੀਆ ਜੀ, ਚਲੋ ਇਸ ਕੇਸ 'ਚ ਜਿਹੜੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਹੈ, ਇਸ ਕੇਸ 'ਚ ਜਦੋਂ ਦੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕੋਈ ਇਸ ਤਰ੍ਹਾਂ ਦੀ ਗਤੀਵਿਧੀ ਅਕਾਲੀ ਦਲ ਕੰਨੋਂ ਦਿਖੀ ਨਹੀਂ। ਹਾਂ, ਉਹਨਾਂ ਦੇ ਲੀਡਰ ਪ੍ਰੈਸ ਕਾਨਫਰੰਸਸ ਕਰ ਰਹੇ ਨੇ, ਚੈਨਲਾਂ ਤੇ ਡਿਬੇਟ ਤੇ ਜਾ ਰਹੇ ਨੇ, ਉਹਨਾਂ ਦੇ ਆਪਦੇ ਜਿਹੜੇ ਸੋਸ਼ਲ ਮੀਡੀਆ ਦੇ ਹੈਂਡਲਸ ਨੇ ਉਹਦੇ ਤੇ ਪਾਇਆ ਜਾ ਰਿਹਾ ਹੈ। ਪਰ ਅਕਾਲੀ ਦਲ ਦੇ ਜਿਹੜੇ ਪੁਰਾਣੇ ਲੀਡਰ ਨੇ, ਜਿਹੜੇ ਜੁਝਾਰੂ ਲੀਡਰ ਨੇ, ਪਿਛਲੇ ਇੰਨੇ ਇੰਨੇ ਲੰਬੇ ਸਮੇਂ ਤੋਂ ਨਾਲ ਖੜੇ ਨੇ, ਉਹ ਜ਼ਿਆਦਾਤਰ ਅੱਜ ਵੀ ਇਹੋ ਜਿਹੇ ਬੰਦੇ ਨੇ ਜੀ ਜਿਹੜੇ ਸੋਸ਼ਲ ਮੀਡੀਆ ਦੀ ਰੀਚ 'ਚ ਨਹੀਂ ਹੈਗੇ।
ਜੀ
ਬਹੁਤ ਇਹੋ ਜਿਹੇ ਵਰਕਰ ਬੈਠੇ ਨੇ ਜਿਹੜੇ ਡੈਡੀਕੇਟਡ ਵਰਕਰਸ ਨੇ। ਅਕਾਲੀ ਦਲ ਕਿਤੇ ਨਾ ਕਿਤੇ ਰਾਜਨੀਤਿਕ ਲੜਾਈ ਸ਼ੁਰੂ ਕਰਨ ਦੇ ਵਿੱਚ ਮੈਨੂੰ ਲੱਗਦਾ ਵੀ ਪਿੱਛੇ ਰਹਿ ਗਿਆ ਜੀ।
ਜੀ
ਹੋ ਸਕਦਾ ਵੀ ਅਕਾਲੀ ਦਲ ਦੇ ਲੀਡਰਾਂ ਸੋਚਦੇ ਹੋਣ ਵੀ ਜਿਹੜੀ ਬਿਆਨਬਾਜ਼ੀ ਕਰੀ ਜਾ ਰਹੀ ਹੈ, ਜਿਹੜੀਆਂ ਪ੍ਰੈਸ ਕਾਨਫਰੰਸਸ ਕਰੀਆਂ ਜਾ ਰਹੀਆਂ ਨੇ, ਵੀ ਇਸੇ ਨੂੰ ਹੀ ਉਹ ਰਾਜਨੀਤਿਕ ਲੜਾਈ ਮੰਨਦੇ ਹੋਣ ਜੀ, ਇਹ ਵੀ ਪੋਸੀਬਲ ਹੈ।
ਜੀ
ਪਰ ਰਾਜਨੀਤਿਕ ਲੜਾਈ ਦੇਖੋ ਜਿੰਨੀ ਕੁ ਸਾਨੂੰ ਸਮਝ ਹੈ, ਅਸੀਂ ਦੇਖੀ ਹੈ, ਰਾਜਨੀਤਿਕ ਲੜਾਈ ਤਾਂ ਜੀ ਦੇਖੋ ਸੜਕਾਂ ਤੇ ਉਤਰ ਕੇ ਹੁੰਦੀ ਹੈ।
ਜੀ
ਕਿਸੇ ਇੱਕ ਜਗ੍ਹਾ ਸੜਕ ਤੇ ਤੁਸੀਂ ਨਹੀਂ ਜਾਮ ਕਰਨੀ, ਕਿਸੇ ਇੱਕ ਜਗ੍ਹਾ ਧਰਨਾ ਲੱਗ ਜਾਂਦਾ ਹੁੰਦਾ ਵੀ ਭਾਈ ਉੱਥੇ ਮਤਲਬ ਕਿ ਏਰੀਆ ਵਾਈਜ਼ ਧਰਨਾ ਚੱਲੂਗਾ ਆਪਦੇ ਲੀਡਰ ਨਾਲ, ਮਤਲਬ ਕਿ ਸਪੋਰਟ ਆਪਦੀ ਜ਼ਾਹਰ ਕਰਨ ਲਈ।
ਜੀ।
ਪਰ ਇਹ ਜਿਹੜੀ ਪੋਲੀਟੀਕਲ ਲੜਾਈ ਸੀਗੀ, ਜੋ ਉਮੀਦ ਸੀ, ਉਹ ਹੋਈ ਨਹੀਂ ਜੀ ਕੋਈ ਇਸ ਤਰ੍ਹਾਂ ਦੀ ਜਿੱਦਣ ਦੇ ਮਜੀਠੀਆ ਸਾਹਿਬ ਫੜੇ ਗਏ ਨੇ। ਜੀ ਰਵਿੰਦਰ ਜੀ।
ਪ੍ਰਵੇਸ਼ ਜੀ, ਇਹਦੇ ਚ ਕੇਸ 'ਚ ਦੋ ਚੀਜ਼ਾਂ ਮਿਸਿੰਗ ਨੇ ਇਸ ਵਾਰ। ਇੱਕ ਤਾਂ ਆ ਪੋਲੀਟੀਕਲ ਵੈਂਡੇਟਾ, ਬਹੁਤ ਜ਼ਿਆਦਾ ਵਰਤਿਆ ਜਾਂਦਾ ਸੀ ਸ਼ਬਦ ਪਹਿਲਾਂ, ਅਖੇ ਜੀ ਇਹ ਰਾਜਨੀਤਿਕ ਬਦਲਾਖੋਰੀ ਆ, ਉਹ ਬਹੁਤ ਘਟ ਗਿਆ ਜੀ। ਇਸ ਕੇਸ 'ਚ ਨਹੀਂ ਮੈਨੂੰ ਦਿਖਿਆ ਹੈਗਾ ਵੀ ਪੋਲੀਟੀਕਲ ਵੈਂਡੇਟਾ ਕਿਸੇ ਨੇ ਵੀ ਸ਼ਬਦ ਇਹ ਵਰਤਿਆ ਹੋਵੇ। ਦੂਜਾ ਇਸ ਕੇਸ 'ਚ ਜਿਹੜੀ ਮਿਸਿੰਗ ਚੀਜ਼ ਹੈ ਉਹ ਹੈ ਕਿ ਜਦੋਂ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ ਉਦੋਂ ਵੀ ਪਰਚੇ, ਸ਼ਰਮਾ ਜੀ ਤੁਹਾਨੂੰ ਯਾਦ ਹੋਊਗਾ, ਵਿਜੀਲੈਂਸ ਜਦੋਂ ਵੀ ਕਰਦੀ ਸੀ ਜਾਂ ਪੁਲਿਸ ਜਦੋਂ ਵੀ ਕਰਦੀ ਸੀ ਤਾਂ ਕਿਸੇ ਲੀਡਰ ਦੇ ਬਾਰੇ ਹਮੇਸ਼ਾ ਇਹੀ ਕਿਹਾ ਜਾਂਦਾ ਸੀ ਜੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਇਹ ਲੀਡਰ, ਅਖੇ ਇਹਦਾ ਹੋਰ ਰਿਮਾਂਡ ਲਵਾਂਗੇ। ਉਹ ਤਾਂ ਅਦਾਲਤਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਰਿਮਾਂਡ ਦੇਣਾ ਨਹੀਂ ਦੇਣਾ ਜਾਂ ਜੁਡੀਸ਼ੀਅਲ ਰਿਮਾਂਡ ਭੇਜਣਾ ਆ। ਪਰ ਇਹ ਸ਼ਬਦ ਬੜਾ ਕਾਮਨ ਹੁੰਦਾ ਸੀ ਜੀ ਉਦੋਂ ਕਿ ਜੀ ਇਹ ਲੀਡਰ ਨੇ ਸਹਿਯੋਗ ਨਹੀਂ ਦਿੱਤਾ। ਤੁਹਾਨੂੰ ਯਾਦ ਆ ਕੁਛ ਪੁਰਾਣੀਆਂ ਗੱਲਾਂ ਤੁਹਾਨੂੰ ਚੇਤੇ ਹੋਣਗੀਆਂ, ਅਕਸਰ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਸੀ, ਪੋਲੀਟੀਕਲ ਵੈਂਡੇਟਾ ਤੇ ਇੱਕ ਸਹਿਯੋਗ ਨਹੀਂ ਦਿੱਤਾ ਜਾਂਦਾ।
ਹਾਂ ਬਿਲਕੁਲ ਜੀ, ਇਹ ਤਾਂ ਦੋ ਦੇਖੋ ਜੀ ਬਹੁਤ ਵੱਡੇ ਹਥਿਆਰ ਨੇ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਉਹਨਾਂ ਨੇ ਲਿਖ ਕੇ ਦੇਣਾ ਹੁੰਦਾ ਹੈ ਵੀ ਅਸੀਂ ਜਿਹੜੇ ਕੰਮ ਵਾਸਤੇ ਰਿਮਾਂਡ ਲਿਆ ਸੀਗਾ, ਮਤਲਬ ਕਿ ਦੋਸ਼ੀ ਦਾ, ਉਹ ਉਸ ਰਿਮਾਂਡ ਦੇ ਦੌਰਾਨ ਕੀ ਉਸ ਤਰ੍ਹਾਂ ਦੀ ਰਿਕਵਰੀ ਹੋ ਗਈ ਜੀ, ਉਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਸਾਨੂੰ ਮਿਲ ਗਏ। ਅਕਸਰ ਹੀ ਦੇਖਿਆ ਗਿਆ ਜੀ, ਜਦੋਂ ਕਿਸੇ ਕੇਸ ਦੇ ਵਿੱਚ ਰਿਮਾਂਡ ਵਧਾਉਣਾ ਚਾਹੁੰਦੀਆਂ ਨੇ ਇਨਵੈਸਟੀਗੇਸ਼ਨ ਏਜੰਸੀਆਂ, ਤਾਂ ਉਹ ਕੋਰਟ 'ਚ ਕਹਿ ਦਿੰਦੀਆਂ ਨੇ ਜਾ ਕੇ ਜੀ ਵੀ ਜਿਹੜਾ ਦੋਸ਼ੀ ਹੈ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਇਹਨੇ, ਜੋ ਜੋ ਅਸੀਂ ਰਿਕਵਰੀਆਂ ਕਰਨੀਆਂ ਨੇ ਉਹ ਪੈਂਡਿੰਗ ਨੇ ਜੀ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਸਾਡੇ ਅਫਸਰਾਂ ਦੀ ਗੱਲ ਨਹੀਂ ਸੁਣੀ ਇਹਨੇ।
ਜੀ
ਇਸ ਤਰ੍ਹਾਂ ਦੇ ਜਿਹੜੇ ਹੁਣ ਪੋਲੀਟੀਕਲ ਵਡੰਡੇ ਦੀ ਆਪਾਂ ਗੱਲ ਕਰੀਏ ਜੀ, ਹੁਣ ਐਂ ਜੇ ਲੱਗਣ ਲੱਗ ਗਿਆ ਜੀ ਵੀ ਆਪੋਜੀਸ਼ਨ ਨੂੰ ਨਾ ਆਪਦਾ ਡਰ ਲੱਗਣ ਲੱਗ ਗਿਆ ਉਹਨਾਂ ਨੂੰ। ਹੁਣ ਕਿਤੇ ਨਾ ਕਿਤੇ ਦੇਖੋ, ਹੁਣ ਸਾਰੀ ਕੋਈ ਮੰਤਰੀ ਰਹਿ ਲਿਆ ਜਾਂ ਕੋਈ ਹੋਰ ਸੀਨੀਅਰ ਪੋਜੀਸ਼ਨਾਂ ਤੇ ਰਹਿ ਲਏ ਜਿਹੜੇ ਆਪੋਜੀਸ਼ਨ ਦੇ ਵਿੱਚ ਲੀਡਰ ਨੇ, ਐਂ ਜੇ ਲੱਗਦਾ ਵੀ ਜਿਵੇਂ ਕੋਈ ਖੱਬੇ ਸੱਜਿਓਂ ਮਾੜੀ ਮੋਟੀ ਹਵਾ ਦਾ ਬੁੱਲਾ ਉਹਨਾਂ ਨੂੰ ਵੀ ਆ ਗਿਆ ਹੋਊ ਵੀ ਅਗਲਾ ਨੰਬਰ ਭਾਈ ਤੁਹਾਡਾ ਹੈ।
ਜੀ
ਤੇ ਉਹ ਹੁਣ ਕਿਤੇ ਨਾ ਕਿਤੇ ਐਂ ਜੇ ਕਰਦੇ ਨੇ ਜੀ ਵੀ ਇਹਦਾ ਲੱਗੂ ਨੰਬਰ, ਅਸੀਂ ਦੇਖ ਲਾਂਗੇ ਜੀ, ਅਸੀਂ ਐਂ ਕਰ ਦਾਂਗੇ, ਬਾਹ ਕਰ ਦਾਂਗੇ। ਹੁਣ ਦੇਖੋ ਜੀ, ਇਹ ਤਾਂ ਹੁਣ ਆਉਣ ਵਾਲੇ 3-4 ਦਿਨਾਂ ਦੇ ਵਿੱਚ ਲੱਗ ਜੂ ਪਤਾ ਵੀ, ਕਿਉਂਕਿ ਦੇਖੋ ਜਿਸ ਪਾਸੇ ਇਹ ਇਨਵੈਸਟੀਗੇਸ਼ਨ ਤੁਰੀ ਹੈ, ਉਹ ਇਨਵੈਸਟੀਗੇਸ਼ਨ ਕੋਈ ਇੰਨੀ ਜਲਦੀ ਤਾਂ ਖਤਮ ਹੋਣੀ ਨਹੀਂ।
ਜੀ
ਜਿਵੇਂ ਹੁਣ ਕਹਿ ਰਹੇ ਨੇ ਵੀ ਮਜੀਠੀਆ ਸਾਹਿਬ ਤੋਂ ਅਸੀਂ ਐਂ ਕਰਨਾ ਹੈ, ਐਂ ਪੁੱਛਣਾ, ਵਾਹ ਪੁੱਛਣਾ ਹੈ, ਉਹ ਚੀਜ਼ਾਂ ਫੇਰ ਵੀ ਰਹਿ ਜਾਣਗੀਆਂ ਜੀ।
ਜੀ
ਵੀ ਇਹ ਗੱਲਾਂ ਹੁਣ ਕਿੱਧਰ ਨੂੰ ਜਾਂਦੀਆਂ ਨੇ ਜੀ।
ਜੀ
ਆਪੋਜੀਸ਼ਨ ਵਾਲੇ ਅੱਜ ਇਹਨਾਂ ਨੇ ਜਿਹੜੀ ਸ਼ਾਮ ਨੂੰ ਇੱਕ ਜੋ ਇਹਨਾਂ ਦੀ ਮੀਟਿੰਗ ਹੋਈ ਹੈ ਅਕਾਲੀ ਦਲ ਦੀ, ਉਹਦੇ ਵਿੱਚ ਇੱਕ ਸਪੈਸ਼ਲ ਇਹਨਾਂ ਨੇ ਲਿਖਿਆ ਵੀ ਜਿਹੜੇ ਜਿਹੜੇ ਆਪੋਜੀਸ਼ਨ ਦੇ ਲੀਡਰਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਹੈ, ਵੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਕਿਤੇ ਨਾ ਕਿਤੇ ਅਕਾਲੀ ਦਲ ਵੀ ਚਾਹੁੰਦਾ ਹੈ ਵੀ ਭਾਈ ਚਲੋ ਜੇ ਕੋਈ ਆਪਣੇ ਹੱਕ 'ਚ ਕੋਈ ਹਾਂ ਦਾ ਨਾਅਰਾ ਮਾਰਦਾ ਹੈ ਤਾਂ ਵੱਧ ਤੋਂ ਵੱਧ ਬੰਦਿਆਂ ਨੂੰ ਨਾਲ ਜੋੜ ਕੇ ਰੱਖਿਆ ਜਾਵੇ, ਕਿਉਂਕਿ ਊਂ ਵੀ ਅਕਾਲੀ ਦਲ ਦੋ ਤੁਰੇ ਫਿਰਦੇ ਨੇ ਜੀ, ਦੂਸਰੇ ਅਕਾਲੀ ਦਲ ਵਾਲੇ ਜਿਹੜੇ ਟੁੱਟ ਕੇ ਗਏ ਸੀ ਉਹ ਤਾਂ ਹਜੇ ਤੱਕ ਨਾਲ ਆਏ ਨਹੀਂ।
ਜੀ
ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੀ ਮੈਨੂੰ ਲੱਗਦਾ ਵੀ ਆਪੋਜੀਸ਼ਨ ਪਾਰਟੀਆਂ ਨੇ ਜਿਵੇਂ ਕਾਂਗਰਸ ਹੈ, ਇਹਨਾਂ ਦੀ ਸਪੋਰਟ ਦੀ ਲੋੜ ਹੈਗੀ ਹੈ ਜੀ ਇਸ ਮਸਲੇ ਦੇ ਵਿੱਚ।
ਜੀ ਬਿਲਕੁਲ ਸ਼ਰਮਾ ਜੀ, ਐਂ ਲੱਗਦਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਤੇ ਜੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈ, ਚਾਹੇ ਉਹ ਡਰੱਗਸ ਦਾ ਕੇਸ ਹੈ, ਜਿੱਦਾਂ ਆਮ ਆਦਮੀ ਪਾਰਟੀ ਵਾਲੇ ਦਾਅਵੇ ਕਰਦੇ ਆ, ਤਾਂ ਜੇ ਕਿਤੇ ਦੋਸ਼ੀ ਹੈ ਬੰਦਾ ਤਾਂ ਜ਼ਰੂਰ ਕੇਸ ਵੀ ਚੱਲਣਾ ਚਾਹੀਦਾ, ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਡਿਸੀਜਨ ਲੈਣਾ ਚਾਹੀਦਾ। ਇਹ ਨਹੀਂ ਕਿ ਸੋਸ਼ਲ ਮੀਡੀਆ ਵਾਲੇ ਪਹਿਲਾਂ ਹੀ ਜੰਪ ਇਨ ਕਰਕੇ ਤੁਸੀਂ ਜਾਂ ਮੈਂ ਅੱਜ ਇਹ ਫੈਸਲਾ ਦੇ ਦਈਏ ਕਿ ਜੀ ਆਹ ਫਲਾਣਾ ਤਾਂ ਦੋਸ਼ੀ ਹੈਗਾ, ਫਲਾਣਾ ਨਹੀਂ ਹੈ, ਇਹਦਾ ਰਿਮਾਂਡ ਵਧੂਗਾ ਨਹੀਂ ਵਧੂਗਾ। ਤੇ ਇੱਕ ਮੈਨੂੰ ਨਾ ਚਰਚਾ ਯਾਦ ਹੈ, ਬੜਾ ਚਿਰ ਪਹਿਲਾਂ ਇੱਕ ਲੀਡਰ ਸੀ, ਸਾਰੇ ਸਮਝ ਹੀ ਲੈਣਗੇ ਕਿਹਦੀ ਗੱਲ ਕਰਦਾ ਮੈਂ, ਤੇ ਉਹ ਆਪਣੇ ਬੇਟੇ ਨੂੰ ਕਹਿੰਦੇ ਆ, ਕਹਿੰਦੇ ਭਰਾਵਾ ਮੈਂ ਤਾਂ ਆਪਣੇ ਇਨ-ਲਾਜ਼ ਨੂੰ, ਸਾਲਿਆਂ ਸੂਲਿਆਂ ਨੂੰ ਬੜੀ ਦੂਰ ਰੱਖਿਆ ਸੀ ਰਾਜਨੀਤੀ ਤੋਂ, ਤੇ ਤੂੰ ਕਹਿੰਦੇ ਆਪਣੇ ਸਾਲੇ ਨੂੰ ਵਜ਼ੀਰ ਬਣਾਈ ਜਾਂਦਾ ਆ। ਇਹ ਜਿਹੜਾ ਤੁਸੀਂ ਗੱਲ ਕੀਤੀ ਹੈ ਨਾ ਕਿ ਅਕਾਲੀ ਦਲ ਇਸ ਵੇਲੇ ਕੋਈ ਮਾਸ ਮੂਵਮੈਂਟ ਨਹੀਂ ਸ਼ੁਰੂ ਕਰ ਰਹੇ ਆ, ਇਹਦੇ ਦੋ ਹੀ ਕਾਰਨ ਹੋ ਸਕਦੇ ਨੇ ਜੀ। ਇੱਕ ਤਾਂ ਉਹਨਾਂ ਨੂੰ ਲੱਗਦਾ ਹੋਵੇ ਵੀ ਕੇਸ ਕਮਜ਼ੋਰ ਆ ਇਹ, ਦੂਜਾ ਸ਼ਾਇਦ ਉਹਨਾਂ ਨੂੰ ਪੁਰਾਣੇ ਲੀਡਰਾਂ ਦੀ ਕੋਈ ਗੱਲ ਯਾਦ ਆ ਗਈ ਹੋਵੇ। ਕੀ ਸਮਝਦੇ ਹੋ ਤੁਸੀਂ ਇਹਨੂੰ?
ਨਹੀਂ ਅਰਵਿੰਦਰ ਜੀ, ਐਕਚੁਅਲੀ ਬਾਦਲ ਸਾਹਿਬ ਬਾਰੇ ਲੋਕਾਂ ਦੀ ਰਾਏ ਹੋਰ ਸੀਗੀ, ਉਹ ਬੜੇ ਸੀਨੀਅਰ ਲੀਡਰ ਸੀਗੇ ਤੇ ਮੈਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਉਹ ਲੋਕਾਂ 'ਚ ਵਿਚਰਦੇ ਸੀਗੇ, ਉਹਨਾਂ ਵਰਗਾ ਅਕਾਲੀ ਦਲ ਲਵੇ ਕੋਈ ਲੀਡਰ ਨਹੀਂ ਹੋਇਆ ਉਹਨਾਂ ਤੋਂ ਬਾਅਦ।
ਜੀ
ਤੇ ਅਕਾਲੀ ਦਲ ਦੇਖੋ ਕਮਜ਼ੋਰ ਤਾਂ ਹੋਇਆ ਸਮੇਂ ਦੇ ਨਾਲ, ਜਿਹੜਾ ਹੁਣ ਧੜਾ ਇੱਕ ਟੁੱਟ ਕੇ ਨਾਲੋਂ ਗਿਆ ਜੀ, ਅਕਾਲੀ ਦਲ ਲਵੇ ਉਹ ਮੈਸ ਬੇਸ ਨਹੀਂ ਰਹਿ ਗਿਆ ਨਾ ਜੀ।
ਜੀ
ਆਪਾਂ ਕਹੀਏ ਵੀ ਜਿਹੋ ਜਿਹਾ ਬੇਸ ਉਸ ਵੇਲੇ ਸੀ ਅਕਾਲੀ ਦਲ ਦਾ, ਉਸ ਵੇਲੇ ਲੀਡਰ ਬੜੇ ਸੀਨੀਅਰ ਲੀਡਰ ਸੀ ਜੀ ਕਤਾਰ ਦੇ ਵਿੱਚ, ਮਤਲਬ ਕਿ ਹੁਣ ਉਹ ਜਿਹੜੀ ਸੀਨੀਅਰ ਲੀਡਰਾਂ ਦੀ ਕਤਾਰ ਹੈ ਉਹ ਮਿਸਿੰਗ ਹੈ ਜੀ। ਜਿਹੜੇ ਉਸ ਟਾਈਮ ਅਕਾਲੀ ਦਲ ਨੂੰ ਲੀਡ ਕਰਦੇ ਸੀਗੇ ਜਦੋਂ ਬਾਦਲ ਸਾਹਿਬ ਦੀ ਅਰੈਸਟ ਹੋਈ ਹੈ, ਤੇ ਹੁਣ ਜਿਹੜੇ ਕਰਦੇ ਨੇ ਜੀ, ਉਹ ਤਾਂ ਹੁਣ ਬਿਲਕੁਲ ਹੀ ਫਰਕ ਪੈ ਗਿਆ ਜੀ ਉਸ ਚੀਜ਼ ਦਾ।
ਜੀ ਜੀ ਬਿਲਕੁਲ। ਦੂਜੀ ਗੱਲ ਸ਼ਰਮਾ ਜੀ, ਜਦੋਂ sukhbir badal ਹੋਣਾ ਦਾ ਅਕਾਲ ਤਖਤ ਦੇ ਨਾਲ ਚੱਲਦਾ ਸੀ, ਜਦੋਂ ਉਹਨਾਂ ਨੂੰ ਤਨਖਾਹ ਲਾਈ ਗਈ ਉਹ ਗਿਆਨੀ ਹਰਪ੍ਰੀਤ ਸਿੰਘ ਤੇ ਜਥੇਦਾਰ ਸਾਹਿਬਾਨ ਵੱਲੋਂ, ਉਦੋਂ bikram majithia ਹੋਣਾ ਦਾ ਬਿਆਨ ਬਹੁਤ ਦੇਰ ਬਾਅਦ ਆਇਆ ਸੀ, ਬਹੁਤ ਚਿਰ ਬਾਅਦ ਆਇਆ ਸੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੀ। ਸੋ ਅੱਜ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਜੀ। ਇਹਦੇ 'ਚ ਸਾਡੀਆਂ ਗੱਲਾਂ 'ਚ ਕਈ ਸਵਾਲ ਪ੍ਰਵੇਸ਼ ਜੀ ਨੇ ਵੀ ਛੱਡਤੇ ਆ, ਮੈਂ ਵੀ ਛੱਡਤੇ ਆ। ਉਹਨੂੰ ਲੱਭ ਲਿਓ, ਉਹਨੂੰ ਸੋਚ ਲਿਓ, ਤਾਂ ਗੇਮ ਸਮਝ ਆਉਣ ਲੱਗ ਜੂਗੀ। ਆਪਣੇ ਆਪਣੇ ਅੰਦਾਜ਼ੇ ਲਾ ਕੇ ਘੱਟੋ ਘੱਟ ਸੋਸ਼ਲ ਮੀਡੀਆ ਤੇ ਇਦਾਂ ਨਾ ਅਪਲੋਡ ਕਰ ਦਿਓ ਜੇ ਆਹ ਹੋ ਗਿਆ ਵਾਹ ਹੋ ਗਿਆ। ਪਰ ਜਿਹੜੇ ਸਵਾਲ ਦੇ ਉੱਤੇ ਨਹੀਂ ਬੋਲ ਸਕਦੇ ਅਜੇ, ਜਿਹਦੇ ਕਾਨੂੰਨੀ ਦਾਅ ਪੇਚ ਨੇ, ਉਹਦੇ ਤੇ ਸਿਰਫ ਇਸ਼ਾਰਾ ਕਰ ਸਕਦੇ ਹਾਂ ਜੀ, ਉਹ ਅਸੀਂ ਕਰਤਾ ਆ। ਸੋ ਬਹੁਤ ਧੰਨਵਾਦ ਜੀ, ਅੱਜ ਜੁੜੇ ਹੋ ਤੁਸੀਂ, ਸਮਾਂ ਦਿੱਤਾ ਹੈ, ਤੇ ਕੱਲ ਨੂੰ ਫੇਰ ਨਵੇਂ ਵਿਸ਼ਿਆਂ ਨਾਲ ਮਿਲਦੇ ਹਾਂ।